ਮੇਰਾ ਨਾਮ ਗੁਰਜਿੰਦਰ ਗੌਰ ਹੈ ਹਾਂਜੀ ਵਿਰਾਸਤੀ ਮੇਲੇ ਜਾ ਕੇ ਅਸੀਂ ਬਹੁਤ ਆਨੰਦ ਉਠਾ ਰਹੇ ਹਾਂ ਇਸ ਮੇਲੇ ਦਾ ਕਿਉਂਕਿ ਇਸ ਮੇਲੇ ਦੇ ਵਿੱਚ ਇੱਕ ਪ੍ਰਾਚਨ ਤਰੀਕੇ ਨਾਲ ਤੀਆਂ ਲਗਾਈ ਜਾਂਦੀਆਂ ਜਿਵੇਂ ਵਿਰਾਸਤ ਮੇਲਾ ਮਨਾਇਆ ਜਾਂਦਾ ਓਵੇਂ ਹੀ ਇੱਥੇ ਤੀਆਂ ਦਾ ਤਿਹਾਰ ਮਨਾਇਆ ਜਾਂਦਾ ਹੈ ਕੱਲ ਤੇ ਅੱਜ ਦੋ ਦਿਨ ਅਸੀਂ ਤੀਆਂ ਲਗਾਈਆਂ ਇੱਥੇ ਪੀਪਲ ਬੋਰਡ ਦੇ ਥੱਲੇ ਤੀਆਂ ਲਗਾ ਕੇ ਸਾਨੂੰ ਪੁਰਾਣੇ ਸਮੇਂ ਦੀ ਯਾਦ ਆਉਂਦੀ ਹੈ ਤੇ ਓਵੇਂ ਸਿੰਪਲ ਤਰੀਕੇ ਨਾਲ ਇੱਥੇ ਕੁੜੀਆਂ ਛਿੜੀਆਂ ਆਉਂਦੀਆਂ ਕਈ ਆਪਣੇ ਸੌਰਿਆਂ ਤੋਂ ਆਈਆਂ ਹੁੰਦੀਆਂ ਸੌਣ ਦੇ ਮਹੀਨੇ ਤਾਂ ਉਹ ਇੱਥੇ ਆ ਕੇ ਖੂਬ ਇੰਜੋਏ ਕਰਦੀਆਂ ਮਤਲਬ ਜਿਵੇਂ ਮੇਰਾ ਵੀ ਹੁਣ ਇਸੇ ਸਾਲ ਵਿਆਹ ਹੋਇਆ ਤਾਂ ਮੈਂ ਵੀ ਪੂਰਾ ਇੰਜੋਏ ਕਰ ਰਹੀ ਹਾਂ ਮੈਨੂੰ ਬਹੁਤ ਵਧੀਆ ਲੱਗ ਰਿਹਾ ਇਸ ਮੇਲੇ ਦੇ ਵਿੱਚ ਆ ਕੇ ਮੈਂ ਸਾਰਿਆਂ ਨੂੰ ਸੱਦਾ ਦੇਣਾ ਚਾਹੁੰਦੀ ਹਾਂ ਕਿ ਇਸ ਮੇਲੇ ਦੇ ਵਿੱਚ ਇੱਕ ਵਾਰ ਜ਼ਰੂਰ ਆਓ ਤੇ ਪੂਰਾ ਮਤਲਬ ਪੂਰਾ ਆਨੰਦ ਉਠਾਓ ਇਸ ਮੇਲੇ ਦਾ ਮੈਂ ਬਹੁਤ-ਬਹੁਤ ਤੀਆਂ ਲਵਾਉਣ ਵਾਲੇ ਦਾ ਬਹੁਤ-ਬਹੁਤ ਧੰਨਵਾਦ ਕਰਦੀ ਹਾਂ ਇਕ ਬੋਲੀ ਸੁਣਾਉਂਗੀ ਤੇਰਾ ਹੋਵੇ ਵੇ ਸੁਰਗ ਵਿੱਚ ਵਸਾ ਤੀਆਂ ਵੇਲਵਾਣ ਵਾਲਿਆ ਤੇਰਾ ਹੋਵੇ ਵੇ ਸੁਰਗ ਵਿੱਚ ਵਸਾ ਤੀਆਂ ਵੇਲਵਾਣ ਵਾਲਿਆ ਹੈ ਕੋ ਸਸਣਾ ਨੂੰ ਤਾਂ ਬਹੁਤ ਧਲਾਟ ਇਕੱਠਾ ਅੱਜ ਹਾਂਜੀ ਪੂਰਾ ਪਰ ਮੇਰੀ ਤਾਂ ਕੋਈ ਨੁਨਾਣ ਨਹੀਂ ਹੈ ਨਹੀਂ ਮਤਲਬ ਆਪਣੀ ਪਰ ਮੈਂ ਸੱਸ ਦੀ ਤਾਰੀਫ ਤੇ ਹੀ ਬੋਲੀਆਂ ਪਾਈਆਂ ਮਤਲਬ ਕੁੜੀਆਂ ਦੇ ਦਿਲ ਚ ਜੋ ਵੀ ਵਲਵਲੇ ਹੁੰਦੇ ਆ ਉਹ ਇੱਥੇ ਆਪਦੀ ਮਨ ਦੀ ਪੜਾਸ ਗਿੱਧੇ ਦੇ ਵਿੱਚ ਬੋਲੀਆਂ ਦੇ ਰੂਪ ਵਿੱਚ ਕੱਢਦੀਆਂ ਮਤਲਬ ਪੂਰਾ ਇੰਜੋਏ ਕਰਦੀਆਂ ਉਹਨਾਂ ਨੂੰ ਐ ਲੱਗਦਾ ਵੀ ਸਾਨੂੰ ਇੱਕ ਖੁੱਲਾ ਅਸਮਾਨ ਮਿਲ ਗਿਆ ਆਪਣਾ ਦਿਲ ਦੇ ਵਲਵਲੇ ਫੁੱਲਣ ਦਾ ਹਾਂਜੀ ਤੀਆਂ ਬਣ ਕੇ ਰਹਿ ਗਈਆਂ ਕਿਉਂਕਿ ਅੱਜ ਕੱਲ ਹਾਟਲਸ ਦੇ ਵਿੱਚ ਤੀਆਂ ਮਨਾਈਆਂ ਜਾਂਦੀਆਂ ਬਟ ਇੱਥੇ ਜੋ ਹੈ ਇੱਕ ਪਿੰਡ ਦੇ ਰੂਪ ਦੇ ਵਿੱਚ ਬਣਿਆ ਹੋਇਆ ਇਹ ਕੱਚੇ ਘਰ ਬਣੇ ਹੋਏ ਹੈ ਉਦੋਂ ਹੀ ਇਹ ਇੱਥੇ ਫ੍ਰੀ ਐਂਟਰੀ ਹੈ ਕੋਈ ਫੀਸ ਨਹੀਂ ਹੈ ਤੇ ਪੁਰਾਤਨ ਤਰੀਕੇ ਨਾਲ ਤੀਆਂ ਮਨਾਈਆਂ ਜਾਂਦੀਆਂ ਪਰ ਮੈਂ ਅੱਜ ਵੀ ਇਹ ਹੀ ਸੁਨੇਹਾ ਦੇਵਾਂਗੀ ਕਿ ਪੁਰਾਤਨ ਤਰੀਕੇ ਨਾਲ ਜੋ ਤੀਆਂ ਦਾ ਆਨੰਦ ਆਉਂਦਾ ਉਹ ਕਿਸੇ ਹਾਟਲ ਰੈਸਟੋਰੈਂਟ ਦੇ ਵਿੱਚ ਫੀਸ ਵਰਕੇ ਨਹੀਂ ਆਉਂਦਾ ਜਿੱਨਾ ਸਾਨੂੰ ਫ੍ਰੀ ਐਂਟਰੀ ਨਾਲ ਇੱਥੇ ਆਉਂਦਾ ਹਾਂਜੀ ਸਭ ਤੋਂ ਪਹਿਲਾਂ ਤਾਂ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਮੇਰੇ ਨਾਮ ਜਸ਼ਨਦੀਪ ਕੌਰ ਹੈ ਤੇ ਮੈਂ ਪਟੰਡਾ ਤੋਂ ਹੀ ਆਈ ਆ ਜੇ ਲੋਕਲੀ ਰਹਿਣੀ ਆ ਤੇ ਕੱਲ ਵੀ ਆਏ ਸੀ ਅਸੀਂ ਅੱਜ ਵੀ ਆਏ ਆ ਬਹੁਤ ਹੀ ਵਧੀਆ ਲੱਗ ਰਿਹਾ ਸੱਚੀ ਲਾਈਕਾ ਸੀ ਨਾ ਜਿਹੜੀਆਂ ਭਾਵਨਾਵਾਂ ਹੁੰਦੀਆਂ ਨੇ ਅੰਦਰ ਦੱਬੀਆਂ ਹੋਈਆਂ ਅੱਜ ਇੱਥੇ ਕੱਢ ਕੇ ਸਾਨੂੰ ਇੰਨਾ ਆਨੰਦ ਮਿਲ ਰਿਹਾ ਹੈ ਨਾ ਵੀ ਇੱਕ ਮਜ਼ਾ ਆ ਗਿਆ ਗੁਲਗਲੇ ਮਠੀਆਂ ਇੱਕ ਖੂਬ ਬਣਿਆ ਹੋਇਆ ਪ੍ਰਾਤਨ ਵਿਰਸਾ ਸਭ ਮੈਨੂੰ ਬੜਾ ਪਿਆਰ ਆ ਆਪਣੀ ਪ੍ਰਾਤਨ ਵਿਰਸੇ ਦੇ ਨਾਲ ਮੈਨੂੰ ਭੰਗੜਾ ਅੱਗੇ ਦਾ ਬੜਾ ਸ਼ੁਕੀਨ ਹੈ ਮੈਂ ਬਹੁਤ ਸ਼ੁਕੀਨ ਹੈ ਮੈਨੂੰ ਬਹੁਤ ਹੀ ਮਜ਼ਾ ਆਇਆ ਅੱਜ ਮੈਂ ਸਾਰਿਆਂ ਨੂੰ ਕਹਿਣੀ ਹੈ ਕਿ ਤੁਸੀਂ ਆਇਆ ਕਰੋ ਦੀਆਂ ਦੇ ਵਿੱਚ ਆਨੰਦ ਮਾਣਿਆ ਕਰੋ ਤੇ ਮੈਂ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਦੀਆਂ ਇਹ ਆਰਗੇਨਾਈਜ਼ ਕੀਤੀਆਂ ਬਹੁਤ-ਬਹੁਤ ਧੰਨਵਾਦ ਕਿਸੇ ਵੀ ਕੋਪੀ ਕਲਾਕ ਨਹੀਂ ਨਹੀਂ ਬਿਲਕੁਲ ਨਹੀਂ ਜੀ ਬਹੁਤ ਘੜ ਰਹੀ ਨਹੀਂ ਪੁਰਾਣੀਆਂ ਬੀਬੀਆਂ ਨਵੀਆਂ ਬੀਬੀਆਂ ਆਈਆਂ ਨੇ ਜੜੀਆਂ ਨਵੀਆਂ ਕੁੜੀਆਂ ਆਈਆਂ ਨੇ ਸੱਸ ਦੇ ਲਈ ਸੱਸ ਲਈ ਉਹਨਾਂ ਲਈ ਹੁੰਦੇ ਆ ਜੋ ਗੁੱਸਾ ਗਿਲਾ ਹਨ ਉਹ ਬੋਲੀਆਂ ਦੇ ਰੂਪ ਚ ਗੱਡਦੀਆਂ ਨੇ ਅਸੀਂ ਮਾਚਸੀ ਅਥਿਤਿਆ ਤੇ ਆਏ ਆ ਇੱਥੇ ਪਹਿਲਾ ਪੈਲਸ ਨਾਲੋਂ ਜ਼ਿਆਦਾ ਵਧੀਆ ᱛੀਆਂ ਇੱਥੇ ਲੱਗਦੀਆਂ ਤੇ ਅੱਥੇ ਸਾਨੂੰ ਬਹੁਤ ਜ਼ਿਆਦਾ ਇੰਜੋਏਮੈਂਟ ਹੋ ਰਹੀ ਹੈ ਤੇ ਅਸੀਂ ਬੋਲੀਆਂ ਵੀ ਪਾ ਰਹੇ ਆ ਕੱਲ ਵੀ ਬੋਲੀਆਂ ਪਾਈਆਂ ਸੀ ਤੇ ਅਸੀਂ ਅੱਜ ਵੀ ਬੋਲੀਆਂ ਪਾ ਰਹੇ ਹਾਂ ਤੇ ਸਾਨੂੰ ਬਹੁਤ ਮਰਿਆ ਆ ਰਿਹਾ ਹੈ ਥੈਂਕ ਯੂ ਮੀਡੀਕਲ ਬੋਲੀਆਂ ਪਾਈ ਇੱਥੇ ਪਹਿਲੀ ਵਾਰੀ ਆਏ ਕੋ ਪਹਿਲਾਂ ਬਹੁਤ ਨਹੀਂ ਅਸੀਂ ਇੱਥੇ ਪਹਿਲੀ ਵਾਰੀ ਆਏ ਆ ਅਸੀਂ ਇੱਥੇ ਤੇ ਇੱਥੇ ਹੁਣ ਅੱਤੀ ਆ ਗਏ ਬਹੁਤ ਜ਼ਿਆਦਾ ਵਧੀਆ ਲੱਗਿਆ ਸਭ ਨੇ ਬਹੁਤ ਜ਼ਿਆਦਾ ਇੰਜੋਏਮੈਂਟ ਬਿਲਕੁਲ ਬੋਲੀਆਂ ਵੀ ਪਾ ਕਾਉਂਟ ਹਾਂਜੀ ਪਾਈਆਂ ਸੀ ਬੋਲੀਆਂ ਸਾਨੂੰ

ਆਰੇ ਆ ਦੇਖੀ ਕਹਣਾ ਚਾਹੁੰਗੀ ਅੱਜ ਬਰਾਸਤ ਵਿੱਚ ਆਏ ਅੱਜ ਅਸੀਂ ਤੀਆਂ ਤੇ ਆਏ ਆ ਇੱਥੇ ਬਹੁਤ ਇੰਜੋਏਮੈਂਟ ਹੈ ਇੱਥੇ ਸਾਡਾ ਸਾਰਾ ਇਹ ਕਲਚਰ ਬਰਾਣਾ ਸਾਰੇ ਇਥੇ ਦਿਖਾਇਆ ਜਾ ਰਿਹਾ ਹੈ ਅੱਜ ਕੱਲ ਸਾਰੇ ਸਾਡੇ ਕਲਚਰ ਤੋਂ ਕਿ ਉਹ ਉੱਜੜ ਰੇ ਨੇ ਤੇ ਪਰ ਅੱਜ ਕੱਲ ਇਹਨਾਂ ਨੇ ਬਹੁਤ ਵਧੀਆ ਅਰੇਂਜਮੈਂਟ ਕੀਤਾਗਾ ਤੇ ਬਹੁਤ ਵਧੀਆ ਤਰੀਕੇ ਨਾਲ ਤੀਆਂ ਦਾ ਪ੍ਰੋਗਰਾਮ ਹੋ ਰਿਹਾ ਹੈ ਇਹ ਬੋਲਣਾ ਪਾ ਕੇ ਹੁੰਦਾ ਨਹੀਂ ਪਰ ਅੱਜ ਕੱਲ ਤੁਹਾਡੇ ਅੱਜ ਕੱਲ ਸਭ ਕੁਝ ਬਦਲ ਰਿਹਾਗਾ ਪਹਿਲਾਂ ਸਾਰੇ ਬੋਲੀਆਂ ਪਾ ਕੇ ਕਰਦੇ ਅਕਸਰ ਤੇ ਹੋਰ ਤਮਾਸ਼ੇ ਕਰਕੇ ਕਰਦੇ ਅੱਜ ਕੱਲ ਪੈਨ ਸਰਚ ਕਰਦੇ ਨੇ ਪਰ ਇਹਨਾਂ ਨੇ ਬਹੁਤ ਵਧੀਆ ਅਰੇਂਜਮੈਂਟ ਕੀਤਾ ਬੋਰ ਥੱਲੇ ਸਾਰਾ ਕੀਤਾ ਅਰੇਂਜਮੈਂਟ ਬਹੁਤ ਹੀ ਵਧੀਆ ਸੀਗਾ ਇੱਥੇ ਕੀ ਸਭ ਹੋ ਗਿਆ ਲੱਗਦਾ ਵੀ ਪੁਰਾਣਾ ਵਰਤ ਆ ਗਿਆ ਤੇ ਜ਼ਰੂਰ ਦੀ ਜ਼ਰੂਰ ਇੱਥੇ ਜਿਵੇਂ ਹੀ ਲੱਗਦਾ ਕਿ ਪੁਰਾਣਾ ਵਰਤ ਆ ਗਿਆ ਹੁਣ ਚੰਗੀਆਂ ਲੱਗਦੀਆਂ ਨੇ ਕਿ ਆਹ ਚੰਗੀਆਂ ਲੱਗਦੀ ਜੀ ਸਾਨੂੰ ਤਾਂ ਇਹ ਲੱਗਦੀਆਂ ਨੇ ਵੈਸੇ ਜੀ ਵੀ ਬੋਲੀਆਂ ਪਾਏਗਾ ਕੋਈ हाँ जी अस कल भी पाइया अज भी पाइया सोन का महीना वे तू आया गड्डी जोड़ के सोन का महीना वे तू आया गड्डी जोड़ के मेरी सोरे गाना ले जा खाली गड्डी मोड़ के मेरी सोरे ਹਲ ਬੈਠਾ ਖੜਕੇ ਦੇਖ ਕਿੰਨਾ ਦਿੱਦਾ ਜੱਤੀ ਮੱਤ ਬੈਠਦਾ ਹੁਣ ਬਣੀਆਂ ਹੁਣ ਬਣੀਆਂ ਇਕੱਸਰ ਜੋੜੀਆਂ ਹੁਣ ਬਣੀਆਂ ਹੁਣ ਬਣੀਆਂ ਇਕੱਸਰ ਜੋੜੀਆਂ ਹੁਣ ਬਣੀਆਂ ਹੁਣ ਬਣੀਆਂ ਇਕੱਸਰ ਜੋੜੀਆਂ ਹੁਣ ਬਣੀਆਂ ਸੋਨੇ ਦੀਆਂ ਤਾਰਾਂ ਵੀ ਗੱਬਰੂ ਸ਼ਕੀਨ ਮੁੰਡਿਆ ਤੈਨੂੰ ਚੱਲ ਪੱਖੀਆਂ ਦੀ ਮਾਰਾ ਵੇ ਗੱਬਰੂ ਸ਼ਕੀਨ ਮੁੰਡਿਆ ਤੈਨੂੰ ਚੱਲ ਪੱਖੀਆਂ ਦੀ ਮਾਰਾ ਵੇ ਗੱਬਰੂ ਸ਼ਕੀਨ ਮੁੰਡਿਆ ਕੱਚ ਦੇ ਗਲਾਸ ਵਿੱਚ ਸੋਨੇ ਦੀਆਂ ਮੈਂ ਪਾਣੀ ਪਾ ਬੋਲੀਆਂ ਜਾਨ ਪਾ ਦਿੱਤਾ ਸੋਨੇ ਦੀਆਂ ਤਾਰਾਂ ਵੀ ਗੱਬਰੂ ਸ਼ਕੀਨ ਮੁੰਡਿਆ ਤੈਨੂੰ ਚੱਲ ਪੱਖੀਆਂ ਦੀ ਮਾਰਾ ਵੇ ਗੱਬਰੂ ਸ਼ਕੀਨ ਮੁੰਡਿਆ 니가 니네, 니가 니네, 니가 니네, 바가네네 니가 리네 니가 니네, 니가 ਮੋਹਤਾ ਮੇਰੀ ਜਣਾ ਬੁਗ ਕੋਲ ਫੁੱਲ ਬਾਗ ਕੋਲ ਆਏ ਚੰਨੋਂ ਆਏ ਤੇਰੀ ਪਰ ਦੀ ਜੇ ਤੇ ਮੇਰੇ ਨਾਮ ਹੈ ਨਾ ਮਾ ਦਾ ਸੁਣਾ ਆ ਦੁਬਾ ਆ ਹਾਂ ਗਰੀਤ ਬਾਦ ਕੋ ਵੀ ਨਾਲ ਚੱਲ ਚੈਲ ਚਾਲਾਂ ਦੇ ਚਾਲਾਂ ਦੇ Thank <laughs> you in okay.